ਜੋ ਸ਼ਬਦਾਵਲੀ ਸਾਡੇ ਈਟੀਓ ਸਾਹਿਬ ਹਰਭਜਨ ਜੀ ਬਾਰੇ ਕਿਹਾ ਗਿਆ ਵੀ ਉਹਦੇ ਫਾਦਰ ਬੈਂਡ ਬਾਜੇ ਦਾ ਕੰਮ ਕਰਦੇ ਸੀਗੇ, ਪਰ ਬਹੁਤ ਮਾੜੀ ਸ਼ਬਦਾਵਲੀ ਉਹਨੇ ਵਰਤੀ ਹੈ। ਇੱਥੇ ਪੰਜਾਬ 'ਚ ਕਿਸਾਨਾਂ ਦੇ ਮੁੰਡੇ ਵੀ ਐਮਐਲਏ ਬਣੇ ਆ, ਜੇ ਕੋਈ ਹਲਵਾਈ ਦਾ ਕੰਮ ਕਰਦਾ ਹਲਵਾਈਆਂ ਦੇ ਵੀ ਬਣੇ ਆ। ਕੋਈ ਵੀ ਕੰਮ ਕਰਨ ਵਾਲਾ, ਚਾਹੇ ਬੈਂਡ ਬਾਜੇ ਵਾਲਾ ਦਾ ਮੁੰਡਾ ਜਾਂ ਕੋਈ ਹੋਰ ਮਿਹਨਤ ਕਸ਼ ਦਾ ਮੁੰਡਾ, ਉਹ ਸਾਰਿਆਂ ਨੂੰ ਅਧਿਕਾਰ ਹੈ। ਜਿਹਨੂੰ ਲੋਕ ਚਾਹੁੰਦੇ ਆ, ਲੋਕੀ ਉਹਨੂੰ ਤਾਕਤ ਦਿੰਦੇ ਆ।
ਹਮੇਸ਼ਾ ਕਦੇ ਪ੍ਰਤਾਪ ਸਿੰਘ ਬਾਜਵਾ ਬੋਲਦਾ, ਕਦੇ ਰਾਜਾ ਵੜਿੰਗ ਜਿਹੜੇ ਪ੍ਰਧਾਨ ਨੇ ਕਾਂਗਰਸ ਦੇ, ਉਹ ਬੋਲਦੇ ਨੇ। ਉਹ ਇਹ ਜਿਹੜੇ ਲੋਕ ਨੇ, ਇਹ ਉੱਚੇ ਪੈਸੇ ਵਾਲੇ ਲੋਕ ਨੇ, ਇਹ ਆਮ ਲੋਕ ਨੂੰ ਕੁਝ ਨਹੀਂ ਸਮਝਦੇ।
ਜੋ ਪ੍ਰਤਾਪ ਬਾਜਵਾ ਜੀ ਓਪੋਜੀਸ਼ਨ ਲੀਡਰ ਨੇ, ਜੋ ਸ਼ਬਦਾਵਲੀ ਸਾਡੇ ਈਟੀਓ ਸਾਹਿਬ ਹਰਭਜਨ ਜੀ ਬਾਰੇ ਕਿਹਾ ਗਿਆ ਵੀ ਉਹਦੇ ਫਾਦਰ ਬੈਂਡ ਬਾਜੇ ਦਾ ਕੰਮ ਕਰਦੇ ਸੀਗੇ, ਪਰ ਬਹੁਤ ਮਾੜੀ ਸ਼ਬਦਾਵਲੀ ਉਹਨੇ ਵਰਤੀ ਹੈ। ਇੱਥੇ ਪੰਜਾਬ 'ਚ ਕਿਸਾਨਾਂ ਦੇ ਮੁੰਡੇ ਵੀ ਐਮਐਲਏ ਬਣੇ ਆ, ਜੇ ਕੋਈ ਹਲਵਾਈ ਦਾ ਕੰਮ ਕਰਦਾ ਹਲਵਾਈਆਂ ਦੇ ਵੀ ਬਣੇ ਆ। ਜੇ ਕੋਈ ਕੋਈ ਵੀ ਕੰਮ ਕਰਨ ਵਾਲਾ, ਚਾਹੇ ਬੈਂਡ ਬਾਜੇ ਵਾਲਾ ਦਾ ਮੁੰਡਾ ਜਾਂ ਕੋਈ ਹੋਰ ਮਿਹਨਤ ਕਸ਼ ਦਾ ਮੁੰਡਾ, ਉਹ ਸਾਰਿਆਂ ਨੂੰ ਅਧਿਕਾਰ ਹੈ। ਜਿਹਨੂੰ ਲੋਕ ਚਾਹੁੰਦੇ ਆ, ਲੋਕੀ ਉਹਨੂੰ ਤਾਕਤ ਦਿੰਦੇ ਆ। ਅੱਜ ਚਾਰ ਸਾਲ ਦੇ ਕਰੀਬ ਸਰਕਾਰ ਬਣੀ ਨੂੰ ਹੋ ਗਏ। ਸਰਕਾਰ ਚਾਰ ਸਾਲ ਦੇ ਵਿੱਚ ਕਿਉਂਕਿ ਓਪੋਜੀਸ਼ਨ ਕੋਲ ਕੋਈ ਮੁੱਦਾ ਨਹੀਂਗਾ। ਜੋ ਗਵਰਨਮੈਂਟ ਨੇ ਵਾਅਦੇ ਕੀਤੇ ਸੀ, ਇੱਕ ਐਜੂਕੇਸ਼ਨ, ਜੌਬ ਤੇ ਹੈਲਥ ਦਾ, ਉਹ ਤਿੰਨਾਂ ਤੇ ਆਮ ਆਦਮੀ ਪਾਰਟੀ ਨੇ ਬਹੁਤ ਵੱਡਾ ਕੰਮ ਕੀਤਾ। ਤੇ ਅੱਜ ਸਹੀ ਇਹਨੂੰ ਇਹੀ ਲੱਗ ਰਿਹਾ ਓਪੋਜੀਸ਼ਨ ਨੂੰ ਵੀ ਸਾਡੇ ਕੋਲ ਕੋਈ ਮੁੱਦਾ ਨਹੀਂਗਾ, ਕਿਉਂਕਿ ਜਿਹੜਾ ਸਰਵੇ ਆ ਰਿਹਾ, ਜਿਹੜਾ ਦਸ ਦਿਨ ਪਹਿਲੇ ਸਰਵੇ ਆਇਆ, ਉਹ ਸਰਵੇ ਦੇ ਵਿੱਚ ਅਸੀਂ ਦੁਬਾਰੇ ਸਰਕਾਰ ਬਣਾ ਰਹੇ, ਕਿਉਂਕਿ ਮੁੱਖ ਮੰਤਰੀ ਸਾਹਿਬ ਤੇ ਸਾਡੇ ਕੇਜਰੀਵਾਲ ਸਾਹਿਬ ਤੇ ਮਨੀਸ਼ ਸਿਸੋਦੀਆ ਸਾਹਿਬ ਅੱਜ ਪੰਜਾਬ ਨੂੰ ਰੁਜ਼ਗਾਰ ਦੇਣ ਦੀ ਜੇ ਗੱਲ ਕਰੀਏ ਤਾਂ ਪੈਂਹਠ ਹਜ਼ਾਰ ਦੇ ਕਰੀਬ ਨੌਕਰੀਆਂ ਦਿੱਤੀਆਂ ਨੇ, ਉਹ ਬਹੁਤ ਵੱਡਾ ਉਪਰਾਲਾ ਕੀਤਾ। ਤੇ ਹੁਣ ਜਿਹੜਾ ਹੈਲਥ ਇੰਸ਼ੋਰੈਂਸ ਪੰਜਾਬ ਕਰਨ ਜਾ ਰਿਹਾ ਪੂਰੀ ਸਟੇਟ 'ਚ, ਇਹ ਪਹਿਲੀ ਸਟੇਟ ਹੈ ਪੰਜਾਬ ਦੀ, ਹਿੰਦੁਸਤਾਨ 'ਚ ਇੱਦਾਂ ਦੀ ਕੋਈ ਮਿਸਾਲ ਨਹੀਂ ਕਿਸੇ ਨੇ ਪੈਦਾ ਕੀਤੀ ਜਿੰਨੀ ਸਾਡੇ ਭਗਵੰਤ ਮਾਨ ਜੀ ਨੇ ਕੀਤੀ ਹੈ। ਤੇ ਦਸ ਲੱਖ ਦਾ ਬੀਮਾ ਬਹੁਤ ਵੱਡੀ ਗੱਲ ਹੈ ਤੇ ਉਹ ਤੋਂ ਘਬਰਾਏ। ਅੱਜ ਜੋ ਧਰਨਾ ਦੇ ਰਹੇ, ਜੋ ਪ੍ਰਤਾਪ ਬਾਜਵਾ ਜੀ ਨੇ ਸਾਡੇ ਈਟੀਓ ਸਾਹਿਬ ਬਾਰੇ ਬੋਲਿਆ ਵੀ ਬੈਂਡ ਬਾਜੇ ਵਾਲੇ ਦਾ ਮੁੰਡਾ, ਤੇ ਅਸੀਂ ਕਰੜੇ ਸ਼ਬਦਾਂ ਨਿੰਦਾ ਕਰਦੇ ਹਾਂ। ਜੋ ਸਾਨੂੰ ਪਾਰਟੀ ਆਦੇਸ਼ ਕਰੂਗੀ, ਅੱਜ ਜਿਵੇਂ ਜ਼ਿਲ੍ਹਾ ਪ੍ਰਧਾਨ ਸਾਡੇ ਆਪਣੇ ਅਜੇ ਜੀ, ਅਜੇ ਲਿਬੜਾ ਸਾਹਿਬ ਤੇ ਸਾਡੇ ਲਖਵੀਰ ਰਾਏ ਜੀ, ਉਹ ਉਚੇਚੇ ਤੌਰ ਤੇ ਸਾਰੇ ਇੱਥੇ ਪਹੁੰਚੇ। ਸਾਡੀ ਟੀਮ, ਸਾਡੀ ਮਹਿਲਾ ਵਿੰਗ ਤੋਂ ਟੀਮ ਬੈਠੀ ਹੈ, ਸਾਡੇ ਜ਼ਿਲ੍ਹਾ ਦੇ ਪ੍ਰਧਾਨ ਤੇ ਵੱਖ-ਵੱਖ ਜਿਹੜੇ ਪਾਰਟੀ ਦੇ ਅਹੁਦੇਦਾਰ ਸਾਹਿਬ ਇੱਥੇ ਪਹੁੰਚੇ ਆ। ਜਦ ਤੱਕ ਪ੍ਰਤਾਪ ਬਾਜਵਾ ਜੀ ਮਾਫੀ ਨਹੀਂ ਮੰਗਦੇ, ਜਦ ਤੋਂ ਜਿਹੜਾ ਸਾਡਾ ਸੰਘਰਸ਼ ਆ ਜਾਰੀ ਰਹੂਗਾ। ਅੱਜ ਵੀ ਅਸੀਂ ਫਤਿਹਗੜ੍ਹ ਸਾਹਿਬ ਲਾਇਆ ਧਰਨਾ। ਜੇ ਆਉਣ ਵਾਲੇ ਟਾਈਮ 'ਚ ਮਾਫੀ ਨਹੀਂ ਮੰਗੂਗਾ, ਸਾਨੂੰ ਜਿੱਥੇ ਜਾਣਾ ਪਵੇ ਅਸੀਂ ਉੱਥੇ ਜਾ ਕੇ ਆਵਾਜ਼ ਬੁਲੰਦ ਕਰਾਂਗੇ।
ਧਰਨਾ ਕਿੱਥੇ ਦਿੱਤਾ ਗਿਆ?
ਹਾਂਜੀ, ਧਰਨਾ ਅੱਜ
ਧਰਨਾ ਕਿੱਥੇ ਦਿੱਤੇ ਗਏ ਸੀ ਅੱਜ?
ਕਾਂਗਰਸ ਦੇ ਐਮਐਲਏ ਦੇ ਦਫ਼ਤਰ ਸਾਹਮਣੇ ਦੇ ਰਿਹਾ, ਉਹਨੇ ਸਾਹਮਣੇ ਦੇ ਰਿਹਾ, ਉਹਨੇ ਸਾਹਮਣੇ ਦੇ ਰਿਹਾ।
ਸਾਡੇ ਦਫ਼ਤਰ ਹੈ ਜੀ, ਤੇ ਇੱਥੇ ਸਾਰੇ ਦਫ਼ਤਰ ਜਿੰਨੇ ਸਾਰੇ ਜਿਹੜੇ ਕਾਂਗਰਸ ਦੇ ਐਕਸ ਐਮਐਲਏ ਰਹੇ, ਅੱਜ ਦੇ ਰਹੇ, ਉਹਨਾਂ ਦੇ ਦਫ਼ਤਰਾਂ ਦੇ ਅੱਗੇ ਇਹ ਧਰਨਾ ਅਸੀਂ ਲਾ ਰਹੇ ਹਾਂ, ਕਿਉਂਕਿ ਸਾਡੀ ਪਾਰਟੀ ਆਮ ਆਦਮੀ ਪਾਰਟੀ ਪੂਰਾ ਸੰਘਰਸ਼ ਕਰੂਗੀ ਜਦ ਤੱਕ ਪ੍ਰਤਾਪ ਬਾਜਵਾ ਮਾਫੀ ਨਹੀਂ ਮੰਗੂਗਾ।
ਅੱਜ ਆਮ ਆਦਮੀ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਦੇ ਸਾਬਕਾ ਐਮਐਲਏ ਸਾਹਮਣੇ ਐਮਐਲਏ ਜੋ ਹੈ ਉਹਨਾਂ ਦੇ ਦਫ਼ਤਰ ਅੱਗੇ ਧਰਨੇ ਦੇ ਜਾ ਰਹੇ ਨੇ। ਉਹਦਾ ਮੇਨ ਮਕਸਦ ਇਹ ਹੈ ਕਿ ਜਿਹੜੀ ਕਾਂਗਰਸ ਪਾਰਟੀ ਦੀ ਮਾਨਸਿਕਤਾ ਹੈ, ਜੋ ਸਾਡੇ ਸਾਡੇ ਭਰਾਵਾਂ ਨੂੰ ਜੋ ਬੋਲ ਰਹੇ ਨੇ ਉਹ ਉਹਨਾਂ ਨੂੰ ਅਸੀਂ ਸਬਕ ਸਿਖਾਉਣਾ, ਉਹਨਾਂ ਨੂੰ ਦੱਸਣਾ ਹੈ ਕਿ ਜਿਹੜਾ ਪਿਆਰ ਹੁੰਦਾ, ਜਿਹੜਾ ਸਤਿਕਾਰ ਹੁੰਦਾ, ਉਹ ਕਿਵੇਂ ਦੇਣਾ, ਉਹਨਾਂ ਨੂੰ ਅਹਿਸਾਸ ਕਰਾਉਣਾ। ਹਮੇਸ਼ਾ ਕਦੇ ਪ੍ਰਤਾਪ ਸਿੰਘ ਬਾਜਵਾ ਬੋਲਦਾ, ਕਦੇ ਰਾਜਾ ਵੜਿੰਗ ਜਿਹੜੇ ਪ੍ਰਧਾਨ ਨੇ ਕਾਂਗਰਸ ਦੇ ਉਹ ਬੋਲਦੇ ਨੇ। ਸੋ ਇਹ ਜਿਹੜੇ ਲੋਕ ਨੇ, ਇਹ ਉੱਚੇ ਪੈਸੇ ਵਾਲੇ ਲੋਕ ਨੇ, ਇਹ ਆਮ ਲੋਕ ਨੂੰ ਕੁਝ ਨਹੀਂ ਸਮਝਦੇ। ਜਦ ਕਿ ਇਹਨਾਂ ਨੂੰ ਅਸੀਂ ਯਾਦ ਕਰਾਉਣਾ ਚਾਹੁੰਦੇ ਹਾਂ ਆਮ ਆਦਮੀ ਪਾਰਟੀ ਕਿ ਜਿਹੜੀਆਂ ਸਰਕਾਰਾਂ ਬਣਦੀਆਂ ਨੇ ਇਹੀ ਭਾਈਚਾਰਾ ਬਣਾਉਂਦਾ। ਅੱਜ ਤੁਸੀਂ ਕਿਸੇ ਕਿੱਤੇ ਤੇ ਉਂਗਲ ਚੱਕਦੇ ਹੋ, ਤੁਸੀਂ ਤੁਹਾਡੇ ਕਿਰਦਾਰ ਬਾਰੇ ਸਭ ਜਾਣਦੇ ਕਿ ਤੁਸੀਂ ਕਿਵੇਂ ਬਣੇ ਅਮੀਰ। ਜਿਹੜੇ ਕਿਰਤ ਕਰਕੇ ਕੰਮ ਕਰਕੇ ਆਪਣੇ ਬੱਚੇ ਪਰਿਵਾਰ ਪਾਲਦੇ ਆ, ਪਰ ਉਹਨਾਂ ਤੇ ਅੱਜ ਤੁਸੀਂ ਉਹਨਾਂ ਨੂੰ ਤੁਸੀਂ ਦਾਗ ਲਾਉਣਾ ਚਾਹੁੰਦੇ ਆ, ਉਹਨਾਂ ਦੇ ਕਿੱਤੇ ਦਾ ਤੁਸੀਂ ਮਜ਼ਾਕ ਉਡਾਉਂਦੇ ਆ। ਇਹ ਆਮ ਆਦਮੀ ਪਾਰਟੀ ਕਦਾਚਿਤ ਬਰਦਾਸ਼ਤ ਨਹੀਂ ਕਰੂਗੀ।
ਕੁਛ ਦਿਨ ਪਹਿਲਾਂ ਐਲਓਪੀ ਬਾਜਵਾ ਸਾਹਿਬ ਨੇ ਬੜੇ ਇਤਰਾਜ਼ਯੋਗ ਲਫ਼ਜ਼ ਜਿਹੜੇ ਹੈਗੇ ਉਹ ਸਾਡੇ ਮੰਤਰੀ ਸਾਹਿਬ ਸਰਦਾਰ ਹਰਭਜਨ ਸਿੰਘ ਜੀ ਈਟੀਓ ਦੇ ਖਿਲਾਫ ਵਰਤੇ। ਉਹਦੇ ਤੋਂ ਅੱਜ ਸਾਰੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਜ਼ਿਲ੍ਹਾ ਪੱਧਰੀ ਰੋਸ ਪ੍ਰਦਰਸ਼ਨ ਕਰ ਰਹੀ ਹੈ। ਇਹ ਜਿਹੜਾ ਰੋਸ ਪ੍ਰਦਰਸ਼ਨ ਹੈ, ਕੇਵਲ ਇੱਕ ਇਨਸਾਨ ਦੇ ਖਿਲਾਫ ਨਹੀਂ, ਇਹ ਜਿਹੜੀ ਕਾਂਗਰਸ ਦੀ ਮਾਨਸਿਕਤਾ ਹੈ, ਜਿਹੜੀ ਛੋਟੀ ਸੋਚ ਹੈ, ਉਹਦੇ ਪ੍ਰਤੀ, ਉਹਦੇ ਖਿਲਾਫ ਇਹ ਕੀਤੇ ਜਾ ਰਹੇ ਹੈ। ਜਿੱਥੇ ਹਰ ਇੱਕ ਜਿੱਥੇ ਕਾਂਗਰਸ ਦੇ ਜਿੰਨੇ ਲੀਡਰ ਸਾਹਿਬਾਨ ਹੈ, ਉਹਨਾਂ ਦੀ ਸੋਚ ਉਹਨਾਂ ਦੀ ਜ਼ਬਾਨ ਤੋਂ ਜ਼ਾਹਰ ਹੋ ਰਹੀ ਹੈ। ਜਿੱਥੇ ਉਹ ਹਰ ਇੱਕ ਆਮ ਬੰਦੇ ਨੂੰ ਕੀੜਾ ਮਕੌੜਾ ਸਮਝ ਉਹਨੂੰ ਕੋਈ ਜਾਤੀਵਾਦ ਅੱਖਰ ਵਰਤ ਰਿਹਾ ਹੈ, ਕੋਈ ਆਏ ਗੱਲਾਂ ਕਰ ਰਿਹਾ ਵੀ ਉਹ ਮੈਟਰ ਹੀ ਨਹੀਂ ਕਰਦੇ।
ਉਹ ਫੋਨ ਸਾਇਲੈਂਟ ਕਰਿਓ। ਦੀਪਕ ਜੀ ਦਾ ਫੋਨ ਸਾਇਲੈਂਟ ਕਰੋ, ਦੀਪਕ ਜੀ ਦਾ ਫੋਨ ਸਾਇਲੈਂਟ ਕਰੋ। ਉਹਨਾਂ ਜੇਬ 'ਚ, ਉਹਨਾਂ ਦੀ ਜੇਬ 'ਚ।
ਸੋ ਇਹ ਲੱਗਦਾ ਵੀ ਏਡੀ ਲੰਬੀ ਕਰਪਸ਼ਨ ਕਰਕੇ ਉਹਨਾਂ ਦੇ ਦਿਮਾਗ ਵੀ ਕਾਂਗਰਸ ਪਾਰਟੀ ਦੇ ਕਰਪਟ ਹੋ ਚੁੱਕੇ ਹੈ। ਸੋ ਅੱਜ ਆਮ ਆਦਮੀ ਪਾਰਟੀ ਇਹੀ ਆਵਾਜ਼ ਚੱਕਣ ਲਈ ਇਕੱਠੀ ਹੋਈ ਹੈ ਕਿ ਇਹ ਜਿਹੜੇ ਸ਼ਬਦ ਹੈ ਬਾਜਵਾ ਸਾਹਿਬ ਨੇ, ਇਹ ਮਾਫੀ ਮੰਗਣ, ਇਹ ਗਲਤ ਸ਼ਬਦ ਨੇ ਤੇ ਅੱਗੇ ਤੋਂ ਚੇਤਾਵਨੀ ਵੀ ਹੈ ਵੀ ਇਹੋ ਜਿਹੀ ਕੋਈ ਜਾਤੀਵਾਦ, ਕੋਈ ਆਮ ਬੰਦੇ ਦੇ ਖਿਲਾਫ ਮਾੜੀ ਸੋਚ, ਮਾੜੇ ਲਫ਼ਜ਼ ਇਹ ਨਾ ਬੋਲੇ।